ਕੀ ਆ ਰਮਨ ਯਾਰ, ਅੱਜ ਫੇਰ ਕੱਦੂ ਧਰ ਲਏ ਯਾਰ? ਰੋਜ਼ ਰੋਜ਼ ਕੱਦੂ ਖਵਾ ਖਵਾ ਯਾਰ ਤੁਸੀਂ ਕਮਲਾ ਕਰਤਾ ਮੈਨੂੰ।
ਵਧੀਆ ਹਰੀ ਸਬਜ਼ੀ ਹੈ ਜੀ, ਹੋਰ ਕਾਹਦੀ ਸਬਜ਼ੀ ਧਰੀਏ ਹੁਣ? ਵਧੀਆ ਤਾਂ ਹੈਗੀ ਹੈ, ਕਿੰਨੀ ਸਵਾਦ ਬਣਦੀ ਹੈ ਇਹ। ਹੋਰ ਤੁਸੀਂ ਕੀ ਭਾਲਦੇ ਹੋ?
ਯਾਰ ਮੈਂ ਨਹੀਂ ਕੱਦੂ ਕੁੱਦੂ।
ਹਾਏ ਤੇਰਾ ਕੀ ਹੈ ਜੀ, ਮੱਥੇ 'ਚ ਮਾਰ ਚੁੱਕੀ ਹੈ, ਪਨੀਰ ਬਣ ਜੂਗਾ।
ਪਨੀਰ ਕਿਵੇਂ ਬਣ ਜੂ ਰਮਣੇ ਯਾਰ ਕੱਦੂ ਦਾ?
ਲੈ ਇੱਕ ਗੱਲ ਯਾਦ ਆਈ ਜੀ, ਹੁਣ ਇਹ ਤੋਂ ਪਨੀਰ ਬਣਾ ਕੇ ਦਿੰਨੀ ਆ ਤੁਹਾਨੂੰ, ਆ ਜਾਓ ਫਿਰ।
ਕੱਦੂ ਦਾ ਰਮਣੇ ਕੱਦੂ ਰਹੂ, ਕੱਦੂ ਦਾ ਵੀ ਕਦੇ ਪਨੀਰ ਬਣਿਆ?
ਹਾਂਜੀ ਬਣਿਆ, ਤੇ ਆਜੋ ਮੈਂ ਬਣਾ ਕੇ ਦਿੰਨੀ ਆ, ਤੁਸੀਂ ਨਹੀਂ ਖਾਂਦੇ ਨਾ ਤੇ ਅੱਜ ਉਂਗਲਾਂ ਚੱਟਦੇ ਰਹਿ ਜਾਓਗੇ, ਆਜੋ ਫਿਰ।
ਲੈ ਕੱਦੂ ਤੋਂ ਪਨੀਰ।
ਮਜ਼ਾਕ ਮਜ਼ਾਕ 'ਚ ਇਹਨਾਂ ਨੇ ਤਾਂ ਮੇਰੇ ਕੱਦੂ ਹੀ ਮੱਥੇ ਮਾਰਿਆ। ਮੈਨੂੰ ਕਹਿੰਦੇ ਲੈ ਹੁਣ ਪਨੀਰ ਬਣਾ ਕੇ ਦੱਸ, ਤੇ ਮੈਂ ਕਿਹਾ ਚਲੋ ਜੀ ਫਿਰ ਪਨੀਰ ਬਣਾ ਲੈਂਦੇ, ਕਿਉਂਕਿ ਇਹ ਆਪਾਂ ਇੱਕ ਰੈਸਪੀ ਦੇਖੀ ਹੋਈ ਸੀਗੀ ਵੀ ਜਿਹੜੇ ਕੱਦੂ ਆ ਜਾਂ ਇੱਕ ਅੱਲ ਹੈ ਜਿਹਨੂੰ ਆਪਾਂ lauki ਵੀ ਕਹਿ ਦਿੰਦੇ ਹੈਗੇ, ਵੀ ਉਹ ਤੋਂ ਪਨੀਰ ਬਣਦਾ। ਤੇ ਇੱਧਰ ਆਪਾਂ ਮਿਕਸੀ 'ਚ ਇਹਨੂੰ ਪਾ ਲਿਆ ਸੀ, ਵਿੱਚ ਪਾ ਲਈ ਸੀ ਜੀ ਆਪਾਂ ਦਹੀਂ। ਇਹ ਵਧੀਆ ਆਪਾਂ ਗਾੜ੍ਹੀ ਲੈ ਲਈ ਸੀਗੀ, ਕਹਿੰਦੇ ਸੀਗੇ ਵੀ ਤੁਸੀਂ ਇਹਦੇ ਵਿੱਚ ਗਾੜ੍ਹੀ ਦਹੀਂ ਪਾਉਣੀ ਆ। ਦੋ ਦੋ ਚਮਚ ਆਪਾਂ ਇਹਦੇ ਵਿੱਚ ਪਾ ਲਏ ਸੀਗੇ, ਦੋ ਕੱਦੂ ਲਏ ਸੀ, ਥੋੜ੍ਹੇ ਜਿਹੇ ਜਿਹੜੇ ਆਪਾਂ ਪੀਸ ਕੱਟੇ ਸੀ ਉਹ ਆਪਾਂ ਪਹਿਲਾਂ ਪਾ ਕੇ ਦਹੀਂ ਪਾ ਕੇ ਮਿਕਸ ਕਰ ਲਏ ਸੀ, ਵਧੀਆ ਪੇਸਟ ਬਣਾ ਲਏ ਸੀ ਤਾਂ ਜੋ ਮਤਲਬ ਉਹਦੇ ਵਿੱਚ ਕੋਈ ਵੀ ਪੀਸ ਨਾ ਰਹਿ ਜੇ। ਇੱਧਰ ਆਪਾਂ ਕੜਾਹੀ 'ਚ ਥੋੜ੍ਹਾ ਜਿਹਾ ਪਾਣੀ ਪਾ ਕੇ ਜੀ ਇਹਦੇ ਵਿੱਚ ਆਪਾਂ ਇੱਕ ਮਤਲਬ ਕਿ ਭਾਂਡਾ ਸੈੱਟ ਕਰਨਾ ਸੀ, ਕਿਉਂਕਿ ਇਹਦੇ ਵਿੱਚ ਹੀ ਆਪਾਂ ਜਿਹੜਾ ਕੱਦੂ ਦਾ ਪੇਸਟ ਸੀਗਾ ਇਹ ਪਾ ਕੇ ਪਕਾਉਣਾ ਸੀ, ਤਾਂ ਹੀ ਪਨੀਰ ਬਣਨਾ ਸੀਗਾ। ਅਤੇ ਇਹਨੂੰ ਆਪਾਂ ਇੱਕ ਭਾਂਡੇ ਵਿੱਚ ਕੱਢ ਲਿਆ ਸੀ, ਜਿਹੜੀਆਂ ਫਾੜੀਆਂ ਬਚੀਆਂ ਸੀ ਜੀ ਉਹ ਵੀ ਆਪਾਂ ਇਹਦੇ ਵਿੱਚ ਪਾ ਕੇ ਥੋੜ੍ਹੀ ਜਿਹੀ ਇਹਦੇ ਵਿੱਚ ਦਹੀਂ ਪਾ ਕੇ ਅਤੇ ਇਹਨੂੰ ਵੀ ਆਪਾਂ ਮਿਕਸ ਕਰ ਲਿਆ ਸੀਗਾ। ਮਤਲਬ ਕੋਈ ਵੀ ਵਿੱਚ ਪੀਸ ਨਾ ਰਵੇ, ਵਧੀਆ ਪੇਸਟ ਬਣ ਕੇ ਤਿਆਰ ਹੋਵੇ, ਇਸ ਪ੍ਰਕਾਰ ਆਪਾਂ ਇਹਨੂੰ ਪੀਸ ਲੈਣਾ ਗਾ। ਅਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਚੌਲਾਂ ਦਾ ਆਟਾ ਜਾਂ ਮੈਦਾ, ਇਹਨਾਂ ਦੋਨੋਂ 'ਚ ਆਪਾਂ ਕੋਈ ਵੀ ਪਾ ਸਕਦੇ ਹੈਗੇ। ਤਾਂ ਇੱਧਰ ਆਪਾਂ ਇੱਕ ਪਲੇਟ ਰੱਖੀ ਹੋਈ ਸੀ ਜਿਹੜੀ, ਅਤੇ ਇਹਦੇ ਵਿੱਚ ਆਪਾਂ ਘਿਓ ਗਰੀਸ ਕਰਤਾ ਸੀਗਾ, ਕਿਉਂਕਿ ਇਹਦੇ ਵਿੱਚ ਜਿਹੜਾ ਸਾਰਾ ਕੱਦੂ ਦਾ ਪੇਸਟ ਪਊਗਾ ਉਹ ਹੇਠਾਂ ਨਾ ਲੱਗੇ, ਤਾਂ ਕਰਕੇ ਆਪਾਂ ਇਹਦੇ ਵਿੱਚ ਪਾਇਆ ਸੀਗਾ। ਚਾਰ ਚਮਚੇ ਆਪਾਂ ਪਾ ਲਏ ਸੀ ਜੀ ਚੌਲਾਂ ਦਾ ਆਟਾ, ਇਹਦੀ ਥਾਂ ਆਪਾਂ ਮੈਦਾ ਵੀ ਪਾ ਸਕਦੇ ਹਾਂ, ਚੌਲਾਂ ਦਾ ਆਟਾ ਵੀ ਪਾ ਸਕਦੇ ਹਾਂ। ਜਿਵੇਂ ਜਿਵੇਂ ਉਹਨਾਂ ਨੇ ਦੱਸਿਆ ਸੀ ਆਪਾਂ ਉਵੇਂ ਉਵੇਂ ਹੀ ਕਰ ਰਹੇ ਸੀ। ਚਾਰ ਚਮਚੇ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਿਆ ਸੀਗਾ, ਵਿੱਚ ਇਹਦੇ ਕੋਈ ਵੀ ਗੰਢ ਨਾ ਰਵੇ, ਇਸ ਪ੍ਰਕਾਰ ਹੀ ਆਪਾਂ ਇਹਨੂੰ ਚੰਗੀ ਤਰ੍ਹਾਂ ਫੈਂਟ ਲੈਣਾ ਗਾ ਵੀ ਸਾਰਾ ਜਿਹੜਾ ਮਿਸ਼ਰਣ ਹੈ ਇੱਕ ਇਕਸਾਰ ਹੋ ਜੇ। ਅੱਧਾ ਚਮਚਾ ਆਪਾਂ ਇਹਦੇ ਵਿੱਚ ਨਮਕ ਦਾ ਪਾ ਲਿਆ ਸੀ ਵੀ ਤਾਂ ਜੋ ਨਮਕ ਵਾਲਾ ਟੇਸਟ ਵੀ ਇਹਦੇ ਵਿੱਚੋਂ ਵਧੀਆ ਆਵੇ। ਅਤੇ ਇਹਨੂੰ ਆਪਾਂ ਮਿਕਸ ਕਰਕੇ ਜਿਹੜੀ ਆਪਾਂ ਲਈ ਹੋਈ ਸੀ ਜੀ ਕੜਾਹੀ ਵਿੱਚ ਰੱਖੀ ਹੋਈ ਸੀ ਪਲੇਟ, ਅਤੇ ਉਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਆਪਾਂ ਇਹਨੂੰ ਸੈੱਟ ਕਰ ਦੇਣਾ, ਕਿਉਂਕਿ ਜਿਹੜਾ ਪਨੀਰ ਆ ਜੀ ਉਹ ਇਸ ਪ੍ਰਕਾਰ ਹੀ ਕਹਿ ਰਹੇ ਸੀ ਵੀ ਸਟੀਮ ਦੇਣੀ ਹੈ ਇਹਨੂੰ, ਫੇਰ ਹੀ ਵਧੀਆ ਬਣ ਕੇ ਤਿਆਰ ਹੋਊਗਾ, ਕਿਉਂਕਿ ਇਹ ਭਾਫ ਨਾਲ ਪੱਕੂਗਾ, ਅੰਦਰੋਂ ਸਟੀਮ ਆਊਗੀ ਇਹਨੂੰ ਅਤੇ ਇੱਕ ਵਧੀਆ ਚੀਜ਼ ਬਣ ਕੇ ਤਿਆਰ ਹੋਊਗੀ, ਮਤਲਬ ਇੱਕ ਪਨੀਰ ਦੀ ਸ਼ੇਪ ਲੈ ਲੂਗਾ, ਗਾੜਾ ਹੋ ਜਾਊਗਾ। ਮੈਂ ਕਹਿ ਰਹੀ ਸੀ ਮੈਨੂੰ ਤਾਂ ਲੱਗਦਾ ਜੀ ਅੱਜ ਬਹੁਤ ਹੀ ਟੇਸਟੀ ਚੀਜ਼ ਬਣੂਗੀ ਕੱਦੂ ਤੋਂ, ਕਿਉਂਕਿ ਕੱਦੂ ਖਾ ਖਾ ਤਾਂ ਮਤਲਬ ਜੀਅ ਵੀ ਅੱਕ ਜਾਂਦਾ ਜਦੋਂ ਮਤਲਬ ਆਪਾਂ ਇਹ ਸਬਜ਼ੀ ਵੈਸੇ ਸਵਾਦ ਹੁੰਦੀ ਹੈ ਜੀ ਕੱਦੂ ਦੀ, ਅਤੇ ਜਦੋਂ ਰੋਜ਼ਾਨਾ ਰੋਜ਼ਾਨਾ ਮੈਂ ਤਾਂ ਜੀਅ ਵੀ ਅੱਕ, ਮੈਂ ਕਿਹਾ ਚਲੋ ਅੱਜ ਡਿਫਰੈਂਟ ਤਰੀਕੇ ਨਾਲ ਬਣਾ ਕੇ ਦੇਖਦੇ ਹਾਂ ਜੀ ਪਨੀਰ। ਅਤੇ ਇੱਧਰ ਆਪਾਂ ਜਿਹੜਾ ਪਨੀਰ ਬਣਨ ਵਾਸਤੇ ਤਿਆਰ ਹੋ ਗਿਆ ਸੀ, ਤਾਂ ਇੱਧਰ ਆਪਾਂ ਜਿਹੜਾ ਮਸ਼ਾ ਮਸਾਲਾ ਸੀਗਾ ਉਹ ਬਣਾਉਣ ਲੱਗ ਗਏ ਸੀ। ਇਹਦੇ ਲਈ ਆਪਾਂ ਪਿਆਜ਼ ਅਤੇ ਜਿਹੜੇ ਟਮਾਟਰ ਸੀ ਉਹ ਬਰੀਕ ਬਰੀਕ ਕੱਟ ਕੇ ਮਿਕਸੀ 'ਚ ਪੀਸ ਲਏ ਸੀਗੇ, ਅਤੇ ਜਿਹੜਾ ਲਸਣ, ਅਦਰਕ ਅਤੇ ਹਰੀ ਮਿਰਚ ਦਾ ਪੇਸਟ ਆ ਜੀ ਉਹ ਆਪਾਂ ਪਹਿਲਾਂ ਹੀ ਬਣਾ ਛੱਡਿਆ ਸੀ, ਉਹ ਆਪਾਂ ਬਾਅਦ 'ਚ ਪਾਵਾਂਗੇ। ਅਤੇ ਜੇਕਰ ਤੁਸੀਂ ਸਾਰਾ ਕੁਛ ਪੀਸਣਾ ਚਾਹੁੰਦੇ ਹੋ ਤਾਂ ਸਾਰਾ ਇਕੱਠਾ ਵੀ ਮਿਕਸ ਕਰ ਸਕਦੇ ਹੋ ਜੀ। ਅਤੇ ਮੈਂ ਕਹਿ ਰਹੀ ਸੀ ਜੀ ਲਓ ਇੱਧਰ ਆਪਾਂ ਰੱਖਤਾ, ਅਤੇ ਇਹ ਵਧੀਆ ਸਟੀਮ ਨਾਲ ਮਤਲਬ ਵੀ ਵਧੀਆ ਬਣ ਕੇ ਤਿਆਰ ਹੋਊਗਾ। ਅੱਧਾ ਘੰਟੇ ਵਾਂਗੂ ਹੋ ਗਿਆ ਸੀ ਉਹਨੂੰ ਪੱਕਦੇ ਨੂੰ। ਅਤੇ ਇੱਧਰ ਆਪਾਂ ਇੱਕ ਕੜਾਹੀ 'ਚ ਥੋੜ੍ਹਾ ਜਿਹਾ ਪਾ ਲਿਆ ਸੀ ਜੀ ਘਿਓ। ਇਹ ਆਪਾਂ ਘਿਓ ਵੀ ਪਾ ਸਕਦੇ ਹਾਂ, ਨਹੀਂ ਸਰ੍ਹੋਂ ਦਾ ਤੇਲ ਜਾਂ ਜੋ ਵੀ ਆਪਾਂ ਘਰ ਵਿੱਚ ਤੜਕਾ ਲਾਉਣ ਵਾਸਤੇ ਯੂਜ਼ ਕਰਦੇ ਹੋਗੇ, ਉਹ ਆਪਾਂ ਪਾ ਲੈਣਾ ਗਾ। ਅਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਅੱਧਾ ਚਮਚ ਜੀਰੇ ਦਾ, ਇੱਕ ਚਮਚ ਅੱਧਾ ਚਮਚ ਆਪਾਂ ਪਾ ਸਕਦੇ ਜਿੰਨਾ ਕਿ ਆਪਾਂ ਨੂੰ ਪਸੰਦ ਹੋਵੇ, ਕਿਉਂਕਿ ਜਿਹੜਾ ਜੀਰਾ ਜੀ ਉਹ ਹਾਜ਼ਮਾ ਵੀ ਆਪਣਾ ਦਰੁਸਤ ਰੱਖਦਾ, ਗਰਮੀ 'ਚ ਵਧੀਆ ਠੰਡਕ ਦਿੰਦਾ ਗਾ, ਸਬਜ਼ੀ ਵੀ ਟੇਸਟੀ ਬਣਦੀ ਆ। ਅਤੇ ਜਿਹੜੀ ਆਪਾਂ ਬਣਾਈ ਸੀ ਜੀ ਪਿਊਰੀ, ਮਤਲਬ ਇੱਕ ਪਿਆਜ਼ ਅਤੇ ਜਿਹੜੇ ਟਮਾਟਰ ਲਏ ਸੀਗੇ, ਉਹ ਆਪਾਂ ਇਹਦੇ ਵਿੱਚ ਪਾ ਲੈਣੀ ਆ। ਇਹ ਮਤਲਬ ਜਿਹੜੇ ਆਪਣੇ ਘਰੇ ਲੱਗੇ ਹੋਏ ਨੇ ਜੀ ਟਮਾਟਰ ਔਰਗੈਨਿਕ, ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਹੈ ਜਦੋਂ ਵੀ ਆਪਾਂ ਇਹਨੂੰ ਕਿਸੇ ਵੀ ਸਬਜ਼ੀ ਵਿੱਚ ਪਾਉਂਦੇ ਹਾਂ। ਸਾਰੀ ਪਿਊਰੀ ਨੂੰ ਇਹਦੇ ਵਿੱਚ ਪਾ ਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤਾਂ ਜੋ ਪੱਕ ਕੇ ਵਧੀਆ ਤਿਆਰ ਹੋ ਜੇ ਅਤੇ ਆਪਣੀ ਜਿਹੜੀ ਸਬਜ਼ੀ ਉਹ ਵਧੀਆ ਟੇਸਟੀ ਟੇਸਟੀ ਬਣ ਕੇ ਤਿਆਰ ਹੋ ਜੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਅਦਰਕ, ਲਸਣ ਅਤੇ ਹਰੀ ਮਿਰਚ ਦਾ ਜਿਹੜਾ ਆਪਾਂ ਪੇਸਟ ਪਹਿਲੇ ਬਣਾ ਕੇ ਰੱਖਿਆ ਹੋਇਆ, ਉਹ ਆਪਾਂ ਪਾ ਲੈਣਾ ਗਾ ਇਹਦੇ ਵਿੱਚ। ਇਹਨਾਂ ਸਾਰੇ ਚੀਜ਼ਾਂ ਨੂੰ ਆਪਾਂ ਇਕੱਠਾ ਵੀ ਪੀਸ ਸਕਦੇ ਹੈਗੇ, ਉਹ ਮਤਲਬ ਆਪਦੀ ਚੋਇਸ ਆ ਜੀ। ਅਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਆਪਾਂ ਹਿਲਾ ਲੈਣਾ, ਚੰਗੀ ਤਰ੍ਹਾਂ ਪਕਾ ਲੈਣਾ ਗਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸਵਾਦ ਅਨੁਸਾਰ ਮਸਾਲੇ, ਜੋ ਕਿ ਨਮਕ, ਮਿਰਚ, ਹਲਦੀ ਇਹਦੇ ਵਿੱਚ ਸਾਰੇ ਪਾ ਲੈਂਦੇ ਹਾਂ। ਅੱਧਾ ਚਮਚਾ ਆਪਾਂ ਪਾ ਲਿਆ ਜੀ ਨਮਕ ਦਾ, ਕਿਉਂਕਿ ਉੱਧਰ ਵੀ ਆਪਾਂ ਪਹਿਲਾਂ ਪਾਇਆ ਸੀਗਾ ਕੱਦੂ 'ਚ ਜਿਹੜਾ ਆਪਾਂ ਪੇਸਟ ਬਣਾਇਆ ਸੀ। ਹਲਦੀ, ਗਰਮ ਮਸਾਲਾ ਪਾਊਡਰ ਅਤੇ ਮਿਰਚ ਜਿੰਨੀ ਕੁ ਆਪਾਂ ਖਾਣੀ ਪਸੰਦ ਕਰਦੇ ਹੋਈਏ ਉਨੇ ਕੁ ਆਪਾਂ ਪਾ ਸਕਦੇ ਹਾਂ। ਪਹਿਲਾਂ ਆਪਾਂ ਹਰੀ ਮਿਰਚ ਵੀ ਪਾਈ ਆ। ਅਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਲਾਲ ਮਿਰਚ ਪਾ ਕੇ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲਿਆ ਅਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਮੈਂ ਕਿਹਾ ਚਲੋ ਜੇ ਚੰਗੀ ਤਰ੍ਹਾਂ ਪੱਕ ਜੂਗੀ ਤਾਂ ਇੱਧਰ ਜਿਹੜਾ ਆਪਣਾ ਪਨੀਰ ਰੱਖਿਆ ਹੋਇਆ ਇਹ ਵੀ ਮਤਲਬ ਬਣ ਜੂਗਾ। ਇਹਦੇ ਵਿੱਚ ਆਪਾਂ ਬਸ ਪਾਉਣ ਵਾਸਤੇ ਇਹਨੂੰ ਆਪਾਂ ਤਿਆਰ ਕਰ ਲੈਂਦੇ ਹਾਂ, ਕਿਉਂਕਿ ਦੋ ਮਿੰਟ ਹੀ ਲੱਗਣੇ ਨੇ ਫਿਰ ਤਾਂ ਜਦੋਂ ਇਹਦੇ ਵਿੱਚ ਪਨੀਰ ਪਾਵਾਂਗੇ, ਕਿਉਂਕਿ ਉਹ ਤਾਂ ਮਿੰਟੋ ਮਿੰਟ ਹੀ ਬਣ ਜਾਂਦੇ ਜਦੋਂ ਵੀ ਆਪਾਂ ਕੋਈ ਵੀ ਪਨੀਰ ਦੀ ਸਬਜ਼ੀ ਬਣਾਉਂਦੇ ਹਾਂ। ਅਤੇ ਉਹਨਾਂ ਨੇ ਜਿਵੇਂ ਦੱਸਿਆ ਸੀ ਉਵੇਂ ਆਪਾਂ ਪਕਾ ਲਿਆ ਸੀ ਅਤੇ ਪਰ ਇਹ ਉਵੇਂ ਦਾ ਉਵੇਂ ਹੀ ਪਿਆ ਸੀ, ਕਿਉਂਕਿ ਕਈ ਚੀਜ਼ਾਂ ਅਜਿਹੀਆਂ ਹੁੰਦੀਆਂ ਨੇ ਮਤਲਬ ਜਿਹੜੀ ਵੀ ਆਪਾਂ ਰੈਸਪੀ ਦੇਖਦੇ ਆਪਾਂ ਨੂੰ ਐਵੇਂ ਲੱਗਦਾ ਵੀ ਹਾਂ ਇਹ ਬਣ ਜੂਗੀ। ਮਤਲਬ ਕਈ ਵਾਰ ਆਪਾਂ ਨੂੰ ਐਵੇਂ ਵੀ ਹੁੰਦਾ ਨਾ ਵੀ ਇਹਨਾਂ ਨੇ ਨਕਲ ਕਰੀ ਹੋਈ ਆ। ਨਕਲ ਕਰਨੀ ਵੀ ਇੱਕ ਕਹਿ ਸਕਦੇ ਹਾਂ ਵੀ ਪਹਿਲਾਂ ਉਹ ਚੀਜ਼ ਬਣਾ ਕੇ ਦੇਖਣੀ ਪੈਂਦੀ ਹੈ, ਕਿਉਂਕਿ ਸੰਘਰਸ਼ ਹੀ ਹੁੰਦਾ ਜੀ ਇੱਕ ਤਰ੍ਹਾਂ ਦਾ, ਜਦੋਂ ਆਪਾਂ ਪਹਿਲੀ ਚੀਜ਼ ਬਣਾ ਕੇ ਦੇਖਦੇ ਆਂਗੇ ਉਹ ਬਣਦੀ ਜਾਂ ਨਹੀਂ ਬਣਦੀ। ਅਤੇ ਅੱਜ ਉਹੀ ਗੱਲ ਹੋਈ ਜਿਵੇਂ ਉਹਨਾਂ ਨੇ ਦਿਖਾਇਆ ਸੀ ਵੀ ਇਵੇਂ ਪਨੀਰ ਬਣਦਾ, ਪਰ ਪਨੀਰ ਤਾਂ ਉਹ ਜਮ੍ਹਾਂ ਹੀ ਨਹੀਂ ਬਣਿਆ ਸੀ, ਕਿਉਂਕਿ ਹੇਠੋਂ ਵੀ ਨਹੀਂ ਪੱਕਿਆ ਸੀ, ਉਹ ਉਵੇਂ ਦਾ ਉਵੇਂ ਹੀ ਪਿਆ ਸੀਗਾ। ਅਤੇ ਮੈਂ ਕਿਹਾ ਚਲੋ ਜੀ ਹੈ ਤਾਂ ਇਹ ਕੱਦੂ, ਅਤੇ ਉਵੇਂ ਜਿਵੇਂ ਹੀ ਆਪਾਂ ਇਹਨੂੰ ਇਹਦੇ ਵਿੱਚ ਪਾ ਲਿਆ ਸੀ। ਅਤੇ ਮਤਲਬ ਕਈ ਵਾਰ ਅਜਿਹੀਆਂ ਰੈਸਪੀਆਂ ਵੀ ਹੁੰਦੀਆਂ ਨੇ ਜਿਹੜੀਆਂ ਬਣਾ ਕੇ ਸਾਡੇ ਕਿਉਂਕਿ ਉਹ ਉਵੇਂ ਦੀਆਂ ਉਵੇਂ ਨਹੀਂ ਬਣਦੀਆਂ ਹੁੰਦੀਆਂ ਜਿਵੇਂ ਉਹਨਾਂ ਨੇ ਦਿਖਾਇਆ ਹੁੰਦਾ ਗਾ। ਅਤੇ ਮੈਂ ਕਹਿ ਰਹੀ ਸੀ ਜੀ ਹਾਂ ਇਹ ਤਾਂ ਉਹੀ ਗੱਲ ਹੋ ਗਈ ਜੀ, ਕਿਹੜਾ ਪਨੀਰ ਬਣਨਾ, ਕੱਦੂ ਤੋਂ ਵੀ ਕਦੇ ਪਨੀਰ ਬਣਿਆ ਗਾ, ਪਤਾ ਨਹੀਂ ਬਣਦਾ ਕਿ ਨਹੀਂ ਬਣਦਾ ਜੀ, ਪਰ ਆਪਾਂ ਤਾਂ ਦੋ ਵਾਰੀ ਟਰਾਈ ਕਰਿਆ ਸੀ, ਨਹੀਂ ਬਣਿਆ। ਅਤੇ ਇਹਦੇ ਵਿੱਚ ਆਪਾਂ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਿਆ। ਪਰ ਇੱਕ ਗੱਲ ਜ਼ਰੂਰ ਹੈ, ਕਿਉਂਕਿ ਜਿਹੜਾ ਕੱਦੂ ਦਾ ਪੇਸਟ ਬਣਾਇਆ ਇਹਦੀ ਆਪਾਂ ਕਹਿ ਸਕਦੇ ਵੀ ਪੰਜਾਬੀ ਸਟਾਈਲ ਕੱਦੂ ਦੀ ਕੜ੍ਹੀ ਬਣ ਕੇ ਜ਼ਰੂਰ ਤਿਆਰ ਹੋ ਗਈ ਸੀ ਅਤੇ ਪਤਾ ਵੀ ਨਹੀਂ ਲੱਗਦਾ ਸੀ ਵੀ ਇਹ ਕੱਦੂ ਦੀ ਚੀਜ਼ ਬਣੀ ਹੋਈ, ਮਤਲਬ ਇੰਨੀ ਜ਼ਿਆਦਾ ਟੇਸਟੀ ਬਣੀ ਸੀ। ਪਰਿਵਾਰ 'ਚ ਜਿਨ੍ਹਾਂ ਨੂੰ ਨਹੀਂ ਪਤਾ ਸੀ ਵੀ ਇਹ ਕੱਦੂ ਤੋਂ ਬਣਿਆ, ਤਾਂ ਪੁੱਛ ਵੀ ਰਹੇ ਸੀ ਵੀ ਕੀ ਚੀਜ਼ ਦੀ ਬਣਾਈ, ਕਹਿ ਰਹੇ ਸੀ ਅੱਜ ਟਮਾਟਰ ਦੀ ਕੁਛ ਬਣਾਇਆ ਵੀ ਕੀ ਪਾਇਆ ਹੋਇਆ ਵਿੱਚ ਇਹਦੇ, ਮਤਲਬ ਸਾਰੇ ਪੁੱਛ ਰਹੇ, ਇੰਨੀ ਜ਼ਿਆਦਾ ਸਵਾਦ ਬਣੀ ਸੀਗੀ। ਸੋ ਜਿਹੜੇ ਖਾਣਾ ਨਹੀਂ ਪਸੰਦ ਕਰਦੇ ਉਹ ਇੱਕ ਵਾਰ ਇਵੇਂ ਬਣਾ ਕੇ ਜ਼ਰੂਰ ਖਾਣਾ, ਮਤਲਬ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ ਕੱਦੂ ਦੀ ਕੜ੍ਹੀ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।